ਇਸ ਵੇਲੇ ਮੈਂ ਮੌਜੂਦ ਹਾਂ ਮੋਹਾਲੀ ਦੇ ਸੈਕਟਰ 109 ਦੇ ਵਿੱਚ, ਜਿੱਥੇ ਬਹੁ ਕਰੋੜੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦੇ ਲਈ ਕਈ ਅਧਿਕਾਰੀ ਲੱਗੇ ਹੋਏ ਨੇ। ਦੱਸਿਆ ਜਾਂਦਾ ਹੈ ਕਿ ਇੱਥੇ ਪਹਿਲਾਂ ਕਬਰਿਸਤਾਨ ਸੀ, ਕਬਰਿਸਤਾਨ ਤੋਂ ਬਾਅਦ ਇੱਥੇ ਮਸਜਿਦ ਜਿਹੜੀ ਹੈ ਉਹ ਬਣਾਈ ਜਾਂਦੀ ਹੈ। ਆਹ ਰੋਡ ਨਿਕਲਣ ਦੇ ਕਾਰਨ ਇਹ ਜ਼ਮੀਨ ਹੁਣ ਬਹੁ ਕਰੋੜੀ ਹੋ ਚੁੱਕੀ ਹੈ ਤੇ ਕਈ ਭੂ ਮਾਫੀਆ ਦੀ ਨਜ਼ਰ ਇਸ ਜ਼ਮੀਨ ਦੇ ਉੱਪਰ ਪੈਂਦੀ ਹੈ ਅਤੇ ਇਸ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਂਦੀ ਹੈ।
ਤਕਰੀਬਨ ਪੰਜਾਬ ਦੇ ਵਿੱਚ ਇੱਦਾਂ ਦੀਆਂ ਵਕਫ਼ ਬੋਰਡ ਦੀ ਪ੍ਰਾਪਰਟੀਆਂ ਵਾਧੂ ਪਈਆਂ ਨੇ। ਨਾ ਕੋਈ ਉਹਨਾਂ ਦਾ ਕੁਛ ਉਹਨਾਂ ਨੂੰ ਵਕਫ਼ ਬੋਰਡ ਨੂੰ ਪ੍ਰੋਫਿਟ ਹੁੰਦੀ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਉਹਨਾਂ ਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ। ਆਹ ਏਰੀਆ 109 ਸੈਕਟਰ ਦੇ ਵਿੱਚ ਆ ਗਿਆ ਆਪਣਾ ਤੇ ਇਹ ਪੌਸ਼ ਏਰੀਆ ਆ ਗਿਆ। ਉਹਨਾਂ ਨੂੰ ਪਤਾ ਵੀ ਉਰੇ ਦਾ ਰੇਟ ਵੱਧ ਗਿਆ ਤੇ ਵਕਫ਼ ਬੋਰਡ ਦੇ ਅੱਖਾਂ 'ਚ ਚਮਕ ਆ ਜਾਂਦੀ ਜਿਹੜੀ ਜਗ੍ਹਾ ਦੀ ਰੇਟ ਵੱਧ ਜਾਂਦਾ। ਜਿਨ੍ਹਾਂ ਦੇ ਮੂੰਹਾਂ ਨੂੰ ਖੂਨ ਲੱਗਿਆ ਹੋਇਆ ਵੀ ਉਹ ਟੇਬਲ ਦੇ ਥੱਲੇ ਦੀ ਜਿਹੜਾ ਬਣਾਉਂਦੇ ਆ, ਵੀ ਉਹ ਬਣਾਉਣ ਦੇ ਤਰੀਕੇ ਅਪਣਾਉਣ ਦੇ ਖਾਤਰ ਕੋਈ ਨਾ ਕੋਈ ਇਹੋ ਜਿਹਾ ਸ਼ੜਯੰਤਰ ਰਚ ਦਿੰਦੇ ਵੀ ਉਹ ਸਾਡੇ ਮਤਲਬ ਉਰੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਕਬਰਸਤਾਨ ਹੈ ਨਾ, ਹੁਣ ਉਹ ਵਕਫ਼ ਬੋਰਡ ਨੂੰ ਲੀਜ਼ ਤੇ ਨਹੀਂ ਦੇ ਸਕਦਾ। ਸਾਰਾ ਵਕਫ਼ ਬੋਰਡ ਹੀ ਖਰਾਬ ਹੈ। ਇਨਕਮ ਹੈਗੀ ਪੰਜਾਬ ਦੀਆਂ ਜ਼ਮੀਨਾਂ ਦੀ, ਜ਼ਮੀਨਾਂ ਸਭ ਤੋਂ ਵੱਧ ਪੰਜਾਬ ਦੇ ਵਿੱਚ, ਪ੍ਰਾਪਰਟੀਆਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਨੇ ਵਕਫ਼ ਬੋਰਡ ਦੀਆਂ, ਹੋਰ ਤਾਂ ਕਿਤੇ ਹੈ ਨਹੀਂ।
तो वैसे हमारे जो चेयरमैन साहब हैं ओवैस खान साहब, ये उसकी आज की तारीख में वही इसकी देख रेख कर रहे हैं। बहुत सारी प्रॉपर्टी मिसयूज हो रही है, हम उनका नाम नहीं ले सकते, ठीक है जी। तो अब ये वकील साहब ही कर रहे हैं। वैसे हाँ, मैं इतना जरूर कहूँगा कि इस टाइम जो हमारे वक्फ बोर्ड के जो देख रेख जिनके को बिठा रखा है वो ओवैस खान साहब है। ये शिकायत हमारी वक्फ बोर्ड से क्यों, किस लिए लड़ाई चल रही है? आपको 500 बंदे नहीं दिखते क्या?
ਤੁਸੀਂ ਜਿੰਨੇ ਵੀ ਬਾਹਰੋਂ ਅਫਸਰ ਸਾਡੇ ਤੇ ਥੋਪਦੇ ਲਿਆ ਕੇ, ਜਿਹੜੇ ਬੰਦਿਆਂ ਦੀ ਫੀਲਿੰਗ ਆ ਸਾਡੇ ਬਜ਼ੁਰਗਾਂ ਕਬਰਾਂ ਸਥਾਨਾਂ ਨਾਲ ਜੁੜੀ ਹੋਈ ਹੈ, ਜੇ ਸਾਡੇ ਬਜ਼ੁਰਗ, ਉਹਨਾਂ ਨੂੰ ਪਤਾ ਹੈ ਜਿਹੜਿਆਂ ਦੇ ਬਜ਼ੁਰਗ ਉਰੇ ਮਰੇ ਹੋਏ ਨੇ, ਤਾਂ ਉਹ ਫੀਲਿੰਗ ਉਹੀ ਸਮਝ ਸਕਦਾ ਜਿਹਦੇ ਬਜ਼ੁਰਗ ਜਿੱਥੇ ਹੈਗੇ ਨੇ।
कब्रिस्तान के लिए जो है लड़ाई लड़ी जा रही है ये।
ਜਿਹੜਾ ਕਬਰਸਤਾਨ ਹੈਗਾ 47 ਤੋਂ ਪਹਿਲਾਂ ਤੋਂ ਉਸ ਤੋਂ ਬਾਅਦ ਦਾ ਵੀ, ਇਹ ਤਾਂ ਕੋਈ ਬਹੁਤਾ ਪੁਰਾਣਾ ਕਬਰਸਤਾਨ ਨਹੀਂ ਹੈਗਾ। ਇਹਦੇ 'ਚ ਤਾਂ ਕੁਝ ਕਬਰਾਂ ਮੈਂ ਕਹਿੰਦਾ ਹੁਣ ਵੀ ਅਵੇਲੇਬਲ ਹੈਗੀਆਂ ਨੇ।
ਇਸ ਵੇਲੇ ਮੈਂ ਮੌਜੂਦ ਹਾਂ ਮੋਹਾਲੀ ਦੇ ਸੈਕਟਰ 109 ਦੇ ਵਿੱਚ, ਜਿੱਥੇ ਬਹੁ ਕਰੋੜੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦੇ ਲਈ ਕਈ ਅਧਿਕਾਰੀ ਲੱਗੇ ਹੋਏ ਨੇ। ਇਸ ਜ਼ਮੀਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੰਤਜ਼ਾਮੀਆ ਵੈਲਫੇਅਰ ਕਮੇਟੀ ਜਿਹੜੀ ਹੈਗੀ ਆ, ਉਹ ਇਸ ਜ਼ਮੀਨ ਦੀ ਦੇਖ ਰੇਖ ਕਰ ਰਹੀ ਹੈ ਤੇ ਇਹ ਦੱਸਿਆ ਜਾਂਦਾ ਹੈ ਕਿ ਇੱਥੇ ਪਹਿਲਾਂ ਕਬਰਿਸਤਾਨ ਸੀ, ਕਬਰਿਸਤਾਨ ਤੋਂ ਬਾਅਦ ਇੱਥੇ ਮਸਜਿਦ ਜਿਹੜੀ ਹੈ ਉਹ ਬਣਾਈ ਜਾਂਦੀ ਹੈ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਇੱਥੇ ਬਿਲਕੁਲ ਜਿਹੜਾ ਖਰੜ ਟੂ ਅੰਬਾਲਾ ਹਾਈਵੇ ਹੈਗਾ, ਉਸ ਦੇ ਵਿੱਚੋਂ ਆਹ ਰੋਡ ਨਿਕਲਣ ਦੇ ਕਾਰਨ ਇਹ ਜ਼ਮੀਨ ਹੁਣ ਬਹੁ ਕਰੋੜੀ ਹੋ ਚੁੱਕੀ ਹੈ ਤੇ ਕਈ ਭੂ ਮਾਫੀਆ ਦੀ ਨਜ਼ਰ ਇਸ ਜ਼ਮੀਨ ਦੇ ਉੱਪਰ ਪੈਂਦੀ ਹੈ ਅਤੇ ਇਸ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾਂਦੇ ਨੇ। ਜਿਹੜੇ ਮੁਸਲਿਮ ਸਮਾਜ ਦੇ ਲੀਡਰ ਨੇ, ਉਹ ਕਈ ਸਵਾਲ ਇਸ ਨੂੰ ਲੈ ਕੇ ਖੜੇ ਕਰਦੇ ਹੋਏ ਦਿਖਾਈ ਦਿੰਦੇ ਨੇ। ਤੇ ਹੁਣ ਅੱਜ ਜੇਕਰ ਮੈਂ ਗੱਲ ਕਰਾਂ ਤਾਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਾਂਗੇ ਕਿ ਆਖਿਰ ਇਸ ਜ਼ਮੀਨ ਨੂੰ ਕੌਣ ਜੋ ਹੈ ਦਬਾਉਣਾ ਚਾਹੁੰਦੇ ਨੇ, ਕੌਣ ਇਸ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਹਾਲਾਂਕਿ ਇਹ ਮਸਜਿਦ ਦੀ ਜ਼ਮੀਨ ਹੈਗੀ ਹੈ ਤੇ ਮਸਜਿਦ ਦੀ ਜ਼ਮੀਨ ਜਾਂ ਪੂਰੇ ਅਗਰ ਕਬਰਿਸਤਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦੀ ਦੇਖਰੇਖ ਵਕਫ ਬੋਰਡ ਵੱਲੋਂ ਕੀਤੀ ਜਾਂਦੀ ਹੈ। ਉਸ ਦੇ ਅਧਿਕਾਰੀ ਕੀ ਕਰ ਰਹੇ ਨੇ, ਕੀ ਨਹੀਂ ਉਹਨਾਂ ਵੱਲੋਂ ਕੀਤਾ ਜਾਂਦਾ, ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਕੋਈ ਹੱਲ ਉਸ ਦਾ ਨਹੀਂ ਨਿਕਲ ਪਾਉਂਦਾ, ਇਸ ਤਮਾਮ ਸਵਾਲਾਂ ਦਾ ਜਵਾਬ ਲਵਾਂਗੇ ਅੱਜ। ਪਹਿਲਾਂ ਤਾਂ ਅਨਵਰ ਹੁਸੈਨ ਜੀ, ਉਹਨਾਂ ਦੇ ਨਾਲ ਪੂਰੀ ਟੀਮ ਹੈਗੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਕਿ ਆਖਿਰ ਪੂਰਾ ਮਾਜਰਾ ਕੀ ਹੈ। ਅਨਵਰ ਜੀ, ਪਹਿਲਾਂ ਤਾਂ ਸਵਾਗਤ ਹੈ Punjab Insights.
ਪ੍ਰਹਲਾਦ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੁਹਾਨੂੰ ਇੱਕ ਨੁਮਾਇੰਦਾ ਹੈਗਾ, ਮੁਸਲਮਾਨੀ ਨੁਮਾਇੰਦਾ ਲਾ ਲਓ, ਚਾਹੇ ਮੁਸਲਮਾਨਾਂ ਦੀ ਹੱਕ ਨੂੰ ਅੱਗੇ ਪਹੁੰਚਾਉਣ ਵਾਲਾ ਇੱਕ ਛੋਟਾ ਜਿਹਾ ਉੱਪਰ ਵਾਲੇ ਦਾ ਇੱਕ ਬੰਦਾ ਹੈਗਾ। ਤੇ ਮੈਂ ਕਿਤੇ ਜਦ ਵੀ ਕਿਤੇ ਕੋਈ ਇਹੋ ਜਿਹੀ ਭੀੜ ਪੈਂਦੀ, ਮੈਂ ਆਪਣੇ ਮੁਸਲਮਾਨ ਭਾਈਚਾਰੇ ਦੇ ਹੱਕਾਂ ਲਈ ਹਮੇਸ਼ਾ ਲੜਦਾ ਰਿਹਾ ਹਾਂ ਤੇ ਲੜਦਾ ਰਵਾਂਗਾ।
ਜੋ ਆਵਾਜ਼ ਚੁੱਕਦਾ ਜੀ ਬਿਲਕੁਲ, ਅਸੀਂ ਵੀ ਤਾਂ ਹੀ ਕਹਿ ਰਹੇ ਹਾਂ ਵੀ ਤੁਸੀਂ ਹਮੇਸ਼ਾ ਸੱਚ ਹੱਕ ਦੀ ਆਵਾਜ਼ ਨੂੰ ਚੁੱਕਣ ਦੇ ਲਈ ਪੂਰੇ ਸਮਰੱਥ ਰਹਿੰਦੇ ਹੋ। ਪਹਿਲਾਂ ਤਾਂ ਇਹ ਸੈਕਟਰ 109 ਹੈ, ਇੱਥੇ ਮਸਜਿਦ ਬਣੀ ਹੈ, ਇਹਦਾ ਪੂਰਾ ਮੈਟਰ ਕੀ ਹੈ, ਇਹਦੇ ਬਾਰੇ ਸਮਝਾ ਦਿਓ ਥੋੜਾ ਜਿਹਾ।
ਦੇਖੋ, ਇਹ ਜਗ੍ਹਾ ਪਹਿਲਾਂ ਤਾਂ ਖਾਲੀ ਪਈ ਸੀ, ਕਿਉਂਕਿ ਕਈ ਇਹੋ ਜਿਹੇ ਪਿੰਡ ਨੇ, ਉਹਨਾਂ 'ਚ ਕਿਸੇ 5 ਕਿੱਲੇ ਜਗ੍ਹਾ ਪਈ ਹੈ, ਕਿਸੇ 2 ਕਿੱਲੇ ਪਈ ਹੈ, ਕਿਸੇ 'ਚ ਕਨਾਲ ਪਈ ਹੈ, ਕਿਸੇ ਕੋਲ 2 ਕਨਾਲ ਪਈ ਹੈ। ਤਕਰੀਬਨ ਪੰਜਾਬ ਦੇ ਵਿੱਚ ਇੱਦਾਂ ਦੀਆਂ ਵਕਫ ਬੋਰਡ ਦੀ ਪ੍ਰਾਪਰਟੀਆਂ ਵਾਧੂ ਪਈਆਂ ਨੇ। ਇਹ ਈਵਨ ਕਿ ਕਈ ਪ੍ਰਾਪਰਟੀਆਂ ਇੱਦਾਂ ਦੀਆਂ ਵੀ ਅੱਜ ਤੱਕ ਉਹਨਾਂ ਨੂੰ ਵਕਫ ਬੋਰਡ ਜਿਹੜੀ ਆਪਣੀ ਜ਼ਿੰਮੇਵਾਰੀ ਸਮਝੇ, ਆਪਣੀ ਕਰੇ ਨਾ, ਅਸਲੀ ਸਮਝੇ, ਉਹ ਜਿਹੜੀ ਪ੍ਰਾਪਰਟੀਆਂ ਨੇ ਕਈ ਲੋਕਾਂ ਨਾ ਤਾਂ ਉਹਨਾਂ ਦੀ ਲੀਜ਼ ਦਿੰਦਾ ਕੋਈ, ਨਾ ਕੋਈ ਉਹਨਾਂ ਦਾ ਕੁਛ ਉਹਨਾਂ ਨੂੰ ਵਕਫ ਬੋਰਡ ਨੂੰ ਪ੍ਰੋਫਿਟ ਹੁੰਦੀ ਹੈ। ਉਹਨਾਂ ਨੇ ਆਪਣੇ ਤਰੀਕੇ ਨਾਲ ਉਹਨਾਂ ਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਤੇ ਉਹਨਾਂ ਨੂੰ ਛਡਵਾਉਣ ਦੀ ਇਲਾਵਾ ਉਹ ਕੀ ਕਰਦਾ ਵੀ ਜਿੱਦਾਂ ਆਹ ਏਰੀਆ 109 ਸੈਕਟਰ ਦੇ ਵਿੱਚ ਆ ਗਿਆ ਆਪਣਾ, ਤੇ ਇਹ ਪੌਸ਼ ਏਰੀਆ ਆ ਗਿਆ, ਉਹਨਾਂ ਨੂੰ ਪਤਾ ਵੀ ਉਰੇ ਦਾ ਰੇਟ ਵੱਧ ਗਿਆ ਤੇ ਵਕਫ਼ ਬੋਰਡ ਦੇ ਅੱਖਾਂ 'ਚ ਚਮਕ ਆ ਜਾਂਦੀ ਜਿਹੜੀ ਜਗ੍ਹਾ ਦੀ ਰੇਟ ਵੱਧ ਜਾਂਦਾ। ਤੇ ਉਹਨਾਂ ਦੇ ਜਿਹੜੇ ਸ਼ਰਾਰਤੀ ਐਕਟ ਨੇ, ਜਿਨ੍ਹਾਂ ਦੇ ਮੂੰਹਾਂ ਨੂੰ ਖੂਨ ਲੱਗਿਆ ਹੋਇਆ ਵੀ ਉਹ ਟੇਬਲ ਦੇ ਥੱਲੇ ਦੀ ਜਿਹੜਾ ਬਣਾਉਂਦੇ ਆ, ਵੀ ਉਹ ਬਣਾਉਣ ਦੇ ਤਰੀਕੇ ਅਪਣਾਉਣ ਦੇ ਖਾਤਰ ਕੋਈ ਨਾ ਕੋਈ ਇਹੋ ਜਿਹਾ ਸ਼ੜਯੰਤਰ ਰਚ ਦਿੰਦੇ ਵੀ ਉਹ ਸਾਡੇ ਮਤਲਬ ਉਰੇ ਇੱਕ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਇਹਨੂੰ ਪਹਿਲਾਂ ਹੀ ਅੰਦਰ ਖਾਤੇ ਲੀਜ਼ ਦੇ ਦਿੰਦੇ ਆ। ਫਿਰ ਸਾਨੂੰ ਪਤਾ ਲੱਗਦਾ ਵੀ ਉਹ ਵੀ ਇਹਨਾਂ ਨੇ ਲੀਜ਼ ਦਿੱਤੀ, ਫਿਰ ਸਾਨੂੰ ਉਹ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪੈਂਦਾ, ਜਿਹੜਾ ਕਿ ਉਰੇ ਹੋਇਆ ਪਿਛਲੇ ਸਮੇਂ 'ਚ।
ਪਰ ਜੇ ਲੀਜ਼ ਤੇ ਦੇ ਦਿੰਦੇ ਨੇ ਤਾਂ ਉਹਦੇ ਤਾਂ ਪੈਸੇ ਹੀ ਆਉਣਗੇ ਜੀ, ਉਹ ਤਾਂ ਜਿਹੜਾ ਡਿਪਾਰਟਮੈਂਟ ਹੈਗਾ ਸੰਬੰਧਿਤ ਉਹਦੇ ਕੋਲੋਂ ਹੀ ਜਾਣਗੇ, ਤੁਹਾਡੇ ਭਲਾਈ ਦੇ ਲਈ ਹੀ ਉਹ ਪੈਸੇ ਲੱਗਣਗੇ।
ਪ੍ਰਹਲਾਦ ਜੀ, ਮੈਂ ਤੁਹਾਨੂੰ ਤੁਹਾਡੀ ਇੱਕ ਨੌਲੇਜ ਗੱਲ ਲਿਆਉਣਾ ਵੀ ਲੀਜ਼ ਤੇ ਵਕਫ਼ ਬੋਰਡ ਦੇ ਵੀ ਕੁਛ ਜਿਹੜਾ ਉਹਦਾ ਦਾਇਰਾ ਅਖਤਿਆਰ ਹੁੰਦਾ ਵੀ ਉਹ ਜਿਹੜਾ ਕਬਰਸਤਾਨ ਹੈ ਨਾ, ਹੁਣ ਉਹ ਵਕਫ਼ ਬੋਰਡ ਉਹਨੂੰ ਲੀਜ਼ ਤੇ ਨਹੀਂ ਦੇ ਸਕਦਾ। ਇਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਅਮੈਂਡਮੈਂਟਾਂ ਆ ਚੁੱਕੀਆਂ ਨੇ ਤੇ ਉਹ ਕਹਿੰਦਾ ਵੀ ਜਿਹੜੀ ਜ਼ਮੀਨ ਵਹਾਈ ਯੋਗ ਹੈ ਜਾਂ ਕਿਤੇ ਸਾਨੂੰ ਪਤਾ ਹੈ ਵੀ ਉਹਦੇ ਵਿੱਚ ਕੋਈ ਕਬਰਸਤਾਨ ਨਹੀਂ ਹੈਗਾ, ਹੈ ਮੁਸਲਮਾਨਾਂ ਦੀ ਜ਼ਮੀਨ ਹੈ, ਤੇ ਉਹਦਾ ਜਿਹੜਾ ਪੈਸਾ ਆਉਂਦਾ ਉਹ ਵਕਫ਼ ਬੋਰਡ ਮੁਸਲਮਾਨਾਂ ਦੇ ਭਲੇ ਲਈ ਯੂਜ਼ ਕਰਦਾ, ਨਾ ਕਿ ਆਪਣੇ ਕਿਸੇ ਵੀ ਨਿੱਜੀ ਸਵਾਰਥ ਲਈ ਯੂਜ਼ ਨਹੀਂ ਕਰ ਸਕਦਾ। ਤੇ ਵਕਫ਼ ਬੋਰਡ ਇੱਕ ਕਸਟੋਡੀਅਮ ਹੈ ਜਿਹੜਾ ਸਿਰਫ ਸਾਡੀਆਂ ਜ਼ਮੀਨਾਂ, ਉਹ ਤੁਹਾਨੂੰ ਪਤਾ ਹੈ ਵੀ 1947 ਤੋਂ ਬਾਅਦ ਕਈ ਜ਼ਮੀਨਾਂ ਇੱਦਾਂ ਦੀਆਂ ਨੇ ਵੀ ਉਹ ਅਨਟੱਚ ਨੇ ਜਾਂ ਸਾਨੂੰ ਪਤਾ ਵੀ ਉਹਨਾਂ ਦਾ ਕੋਈ ਨਾ ਤਾਂ ਉੱਥੇ ਕਬਰਸਤਾਨ ਸੀਗਾ ਨਾ ਕੋਈ ਯੂਜ਼। ਉਹ ਆਪਾਂ ਕਹਿੰਦੇ ਵੀ ਵਕਫ਼ ਬੋਰਡ ਜਾਵੇ, ਉਹ ਜਗ੍ਹਾ ਨੂੰ ਦੇਖ ਰੇਖ ਕਰੇ, ਉਹਨੂੰ ਵਧੀਆ ਤਰੀਕੇ ਨਾਲ ਉਹ ਤੋਂ ਪ੍ਰੋਫਿਟ ਲਈ ਜਾਵੇ। ਉਦੋਂ ਪ੍ਰੋਫਿਟ ਲੈ ਕੇ ਜਿਹੜੇ ਸਾਡੇ ਬੇਸਹਾਰਾ ਜਾਂ ਸਾਡੀ ਵਿਧਵਾ ਲੇਡੀਜ਼ ਨੇ ਜਾਂ ਸਾਡੇ ਇਮਾਮ ਨੇ ਜਿਹਨਾਂ ਦੀਆਂ ਤਨਖਾਹਾਂ ਬੜੀਆਂ ਘੱਟ ਨੇ, ਵੀ ਕੁਛ ਉੱਥੋਂ ਦੇ ਲੋਕ ਦਿੰਦੇ ਹੈ, ਕੁਛ ਮਤਲਬ ਜਿਹੜੀ ਆਪਣਾ ਵਕਫ਼ ਬੋਰਡ ਵੱਲੋਂ ਉਹਨਾਂ ਨੂੰ ਮਦਦ ਆਈ, ਤਾਂ ਜੋ ਅਗਲੇ ਦਾ ਮਤਲਬ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਮੁਸਲਮਾਨ ਭਾਈਚਾਰਾ ਹੈ ਵੀ ਉਹ ਹਰ ਤਰੀਕੇ ਦੀ ਇਬਾਦਤ ਤੋਂ ਉਹਨੂੰ ਮਤਲਬ ਉਹਨੂੰ ਮਿਲਦੀ ਰਹੇ, ਇਬਾਦਤ ਵਾਸਤੇ ਕੋਈ ਨਾ ਕੋਈ ਬੰਦਾ ਮਿਲਦਾ ਰਹੇ।
ਅਨਵਰ ਜੀ, ਮੁਸਲਮਾਨ ਭਾਈਚਾਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਕੋਈ ਇੱਥੇ ਰੱਜਿਆ ਨਹੀਂ ਹੈ, ਬਹੁਤ ਗਰੀਬ ਤਬਕੇ ਦੇ ਇੱਥੇ ਲੋਕ ਵੀ ਰਹਿ ਰਹੇ ਨੇ। ਉਹਨਾਂ ਦੀ ਵੈਲਫੇਅਰ ਵਾਸਤੇ ਤੁਸੀਂ ਕਹਿ ਰਹੇ ਹੋ ਵੀ ਆਹ ਪੈਸਾ ਜਿਹੜਾ ਉੱਥੇ ਲੱਗਣਾ ਚਾਹੀਦਾ ਹੈ, ਨਾ ਕਿ ਜਿਹੜੇ ਆਲਰੇਡੀ ਧਨਾਢ ਨੇ ਉਹਨਾਂ ਦੀਆਂ ਜੇਬਾਂ ਦੇ ਵਿੱਚ ਜਾਵੇ।
ਹਾਂ, ਮੇਰਾ ਤਾਂ ਬਸ ਇੱਕੇ ਮਕਸਦ ਹੈ, ਵਕਫ਼ ਬੋਰਡ ਨੂੰ ਦੇਖੋ, ਇੱਕ ਸਮਾਂ ਹੁੰਦਾ, ਚਲੋ ਪਹਿਲਾਂ ਉਹਨਾਂ ਨੇ ਕੀ ਕਰਿਆ, ਲੋਕ ਵੀ ਨਾ ਨਹੀਂ ਗੌਰ ਕਰਦੇ ਸੀਗੇ। ਵਕਫ਼ ਬੋਰਡ ਦੇ ਅਫਸਰਾਂ ਨੇ ਜਦੋਂ ਸਾਡਾ ਵਕਫ਼ ਬੋਰਡ ਅੰਬਾਲੇ ਸੀਗਾ, ਇੱਕ ਤਾਂ ਪਹਿਲਾਂ ਅੰਬਾਲਾ ਜਦ ਵਕਫ਼ ਬੋਰਡ ਸੀਗਾ, ਸਾਡੇ ਨਾਲ ਇੰਨਾ ਪੰਜਾਬ ਵਾਲਿਆਂ ਨਾਲ ਕੀ ਹੁੰਦਾ ਸੀਗਾ, ਸਾਡਾ ਜਿੰਨਾ ਉਰੇ ਵਕਫ਼ ਬੋਰਡ ਦੀ ਇਨਕਮ ਹੁੰਦੀ ਸੀ, ਕਦੇ ਉਹ ਹਿਮਾਚਲ ਨੂੰ ਚਲੇ ਜਾਂਦੀ ਸੀ, ਕਦੇ ਹਰਿਆਣੇ ਨੂੰ ਚਲੇ ਜਾਂਦੀ ਸੀ। ਪੰਜਾਬ ਦੇ ਲੋਕ ਫਿਰ ਤਰਸਦੇ ਰਹਿੰਦੇ ਸੀ ਵੀ ਸਾਡੀ ਇਨਕਮ ਪੰਜਾਬ ਦੇ ਲੋਕਾਂ ਦੀ ਵਕਫ਼ ਬੋਰਡ ਦੀਆਂ ਜ਼ਮੀਨਾਂ ਦੀ ਇਨਕਮ ਹੈ ਤੇ ਉਹ ਬਾਹਰ ਚਲੇ ਜਾਂਦੇ। ਉਹਨੂੰ ਲੜ ਲੜਾ ਕੇ ਅਸੀਂ ਅਲੱਗ ਕਰਾਇਆ। ਅਲੱਗ ਕਿਸ ਲਈ ਕਰਾਇਆ? ਵੀ ਜਿਹੜਾ ਪੰਜਾਬ ਦਾ ਪੈਸਾ ਪੰਜਾਬ ਦੇ ਵਿੱਚ ਯੂਜ਼ ਹੋਵੇ, ਪੰਜਾਬ ਦੇ ਲੋਕਾਂ ਦੇ ਭਲੇ ਲਈ ਯੂਜ਼ ਹੋਵੇ। ਪਰ ਤੁਹਾਨੂੰ ਪਤਾ ਹੀ ਹੈ ਵੀ ਹੁਣ ਵਿੱਚ ਤਰ੍ਹਾਂ ਤਰ੍ਹਾਂ ਦੇ ਕੋਈ ਅਫਸਰ ਆ ਜਾਂਦੇ, ਕਈ ਤਾਂ ਦੇਖੋ ਰੱਬ ਨੂੰ ਮੰਨਣ ਵਾਲੇ ਹੈ। ਮੈਂ ਕਹਿੰਦਾ ਇਹ ਨਹੀਂ ਵੀ ਸਾਰਾ ਵਕਫ਼ ਬੋਰਡ ਹੀ ਖਰਾਬ ਹੈ।
ਕੋਈ 1-2% ਇਹੋ ਜਿਹੇ ਲੋਕ ਹੁੰਦੇ ਨੇ ਵੀ ਜਿਹੜੇ ਉਹ ਮਤਲਬ ਮੈਂ ਕਹਿੰਦਾ ਵੀ ਇੱਕ ਕਹਿੰਦੇ ਵੀ ਇੱਕ ਕੀਚੜ 'ਚ ਲਿਬੜੀ ਹੋਈ ਮੈਂਸ ਬਾਕੀਆਂ ਦੇ ਵੀ ਕਿਰਦਾਰ ਨੂੰ ਮਤਲਬ ਉਹ ਕਿੰਤੂ ਵਾਲੀ ਉਹ ਜਿਹੜੀ ਉਹ ਕੁਐਸਚਨ ਮਾਰਕ ਲਗਾ ਦਿੰਦੀ ਹੈ। ਵੀ ਮੈਂ ਚਾਹੁੰਦਾ ਵੀ ਜਿਹੜੇ ਉਹ ਅਫਸਰ ਨੇ ਵੀ ਉਹਨਾਂ ਨੂੰ ਵੀ ਚਾਹੀਦਾ ਵੀ ਉਹ ਇਹੋ ਜਿਹੇ ਅਫਸਰਾਂ ਦਾ ਮਤਲਬ ਜਿਹੜਾ ਚਿਹਰਾ ਨੰਗਾ ਕਰੇ ਲੋਕਾਂ ਅੱਗੇ, ਤਾਂ ਜੋ ਜਿਹੜੀਆਂ ਅਸਲ ਜਿਹੜਾ ਮਕਸਦ ਹੈ, ਜਿਹੜਾ ਵਕਫ ਬੋਰਡ ਹੈ, ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਇਹ ਰੱਬ ਦੀ ਘਰ ਦੀਆਂ ਜ਼ਮੀਨਾਂ ਮੰਨੀ ਗਈਆਂ ਸਾਡੀਆਂ ਆਪਣੀਆਂ, ਵੀ ਉਹਨਾਂ ਨੂੰ ਇਸ ਤਰੀਕੇ ਨਾਲ ਯੂਜ਼ ਕਰਿਆ ਜਾਵੇ ਤਾਂ ਜੋ ਕੌਮ ਦੇ ਕੰਮ ਆ ਸਕੇ ਤੇ ਸਾਡੀ ਇਬਾਦਤ ਗਾਹਾਂ ਦੇ ਉੱਪਰ ਕੋਈ ਦਿੱਕਤ ਨਾ ਹੋਵੇ।
ਥੋੜੀ ਜਿਹੀ ਜਾਣਕਾਰੀ ਦੇ ਦਿਓ ਸਾਡੇ ਦਰਸ਼ਕਾਂ ਨੂੰ ਕਿ ਜਿਹੜਾ ਪੈਸਾ ਇਕੱਠਾ ਹੁੰਦਾ ਹੈ, ਥਰੂ ਵਕਫ ਬੋਰਡ ਹੁੰਦਾ ਹੈ, ਥਰੂ ਲੀਜ਼ ਦੇ ਹੁੰਦਾ ਹੈ ਜਾਂ ਕਿਸੇ ਵੀ ਹੋਰ ਤਰੀਕੇ ਦੇ ਨਾਲ ਜਿੰਨਾ ਪੈਸਾ, ਉਹ ਡਿਸਟ੍ਰੀਬਿਊਟ ਕਿਵੇਂ ਹੁੰਦਾ ਹੈ? ਹੁਣ ਤੁਸੀਂ ਕਹਿ ਰਹੇ ਹੋ ਹਿਮਾਚਲ ਨੂੰ ਵੀ ਦਿੱਤਾ ਜਾਂਦਾ, ਹਰਿਆਣੇ ਨੂੰ ਵੀ ਦਿੱਤਾ ਜਾਂਦਾ, ਪੰਜਾਬ ਦੇ ਵਿੱਚ ਬਹੁਤ ਘੱਟ ਯੂਜ਼ ਹੁੰਦਾ ਹੈ। ਇਹ ਡਿਸਟ੍ਰੀਬਿਊਟ ਕੌਣ ਕਰਦਾ ਹੈ? ਇਹ ਅਧਿਕਾਰ ਖੇਤਰ ਕਿਹਦੇ ਕੋਲੋਂ ਹੈ?
ਡਿਸਟ੍ਰੀਬਿਊਟ ਨਹੀਂ, ਇਹ ਪਹਿਲਾਂ ਮੈਂ ਕਹਿੰਦਾ ਵੀ ਜਦੋਂ ਵਕਫ ਬੋਰਡ ਸਾਰਾ ਇਹਨਾਂ ਨੇ ਕਾਮਨ ਬਣਾਇਆ ਹੋਇਆ ਸੀ, ਸਿਰਫ ਉਹਨੂੰ ਅੰਬਾਲਾ ਦਫ਼ਤਰ ਦੇਖਦਾ ਸੀ, ਪੂਰੇ ਹਿਮਾਚਲ ਹਰਿਆਣਾ ਦਾ ਇਕੱਠਾ ਵਕਫ ਬੋਰਡ ਸੀਗਾ। ਵਕਫ ਬੋਰਡ ਇਕੱਠਾ ਸੀ, ਉਹਨਾਂ ਕੋਲ ਇੰਨੀ ਇਨਕਮ ਨਹੀਂ ਹੈਗੀ। ਇਨਕਮ ਹੈਗੀ ਪੰਜਾਬ ਦੀਆਂ ਜ਼ਮੀਨਾਂ ਦੀ। ਜ਼ਮੀਨਾਂ ਸਭ ਤੋਂ ਵੱਧ ਪੰਜਾਬ ਦੇ ਵਿੱਚ, ਪ੍ਰਾਪਰਟੀਆਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਨੇ ਵਕਫ ਬੋਰਡ ਦੀਆਂ, ਹੋਰ ਤਾਂ ਕਿਤੇ ਹੈ ਨਹੀਂ। ਹੋਰ ਹੈਗੀਆਂ ਨੇ ਮਾੜੀ ਮੋਟੀਆਂ ਨੇ, ਪਰ ਜਿੰਨੀ ਇਨਕਮ ਪੰਜਾਬ ਦੇ ਵਿੱਚ ਹੈ, ਮੈਂ ਕਹਿੰਦਾ ਉਹ ਤਰੀਕੇ ਨਾਲ ਜੇ ਸਹੀ ਵਧੀਆ ਤਰੀਕੇ ਨਾਲ ਇਸਤੇਮਾਲ ਕਰਿਆ ਜਾਵੇ, ਮੈਂ ਕਹਿੰਦਾ ਪੰਜਾਬ ਦੇ ਅੰਦਰ ਨਾ ਕੋਈ ਜਿਹੜੇ ਗਰੀਬ ਬੱਚੇ ਪੜ੍ਹਨ ਤੋਂ ਰਹਿ ਜਾਂਦੇ ਆ, ਜਾਂ ਕੋਈ ਵਿਧਵਾ ਸਾਡੀਆਂ ਭੈਣਾਂ ਵਾਂ ਜਿਨ੍ਹਾਂ ਦੇ ਉਹਨੇ ਘਰ ਦੇ ਕੋਈ ਸਾਧਨ ਨਹੀਂ ਹੈਗਾ, ਜਾਂ ਕੋਈ ਮੌਲਾਨਾ ਸਾਡੇ ਜਿਹੜੇ ਬੱਚਿਆਂ ਨੂੰ ਸਾਡੇ ਨੂੰ ਤਾਲੀਮ ਦਿੰਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਐਜੂਕੇਸ਼ਨ ਦੀ ਇੰਨੀ ਘਾਟ ਹੈ ਵੀ ਸਾਡੇ ਬੱਚੇ ਕਈ ਤਾਂ ਵਿਚਾਰੇ ਮਦਰਸਿਆਂ 'ਚ ਹੀ ਪੜ੍ਹ ਪੜ੍ਹ ਕੇ ਮਤਲਬ ਆਪਣੇ ਆਪ ਨੂੰ ਡਿਵੈਲਪ ਕਰਨ ਦੀ ਹੁਣ ਅੱਗੇ ਅੱਗੇ ਕੋਸ਼ਿਸ਼ ਕਰ ਰਹੇ ਆ। ਬਾਕੀ ਜਿਹੜੇ ਕੋਲ ਚਾਰ ਪੈਸੇ ਹੈਗੇ, ਉਹ ਅਗਲੇ ਨੂੰ ਵਧੀਆ ਐਜੂਕੇਸ਼ਨ ਦੇ ਦਿੰਦਾ ਹੈ।
ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਜੀ, ਕੀ ਮੰਨਦੇ ਹੋ ਤੁਸੀਂ ਵੀ ਅਧਿਕਾਰੀ ਜਿਨ੍ਹਾਂ ਨੂੰ ਇਸ ਜਿਹੜੀ ਵੈਲਫੇਅਰ ਦੀ ਇਹਨਾਂ ਨੂੰ ਦੇਖ ਰੇਖ ਵਾਸਤੇ ਰੱਖਿਆ ਜਾਂਦਾ ਹੈ, ਉਹੀ ਸਾਹਮਣੇ ਆ ਕੇ ਘਪਲੇ ਕਰਦੇ ਨੇ?
हाँ, कई बारी ऐसा होता है, लेकिन मस्जिद के अंदर नहीं होता। मस्जिद के अंदर एक पूरा हिसाब दिया जाता है। सपोज करो कि जुमे को कोई चंदा हो रहा है और वो 5,000, 7,000 होता ज़मीनों की।
मैं जमीनों की बात कर रहा हूँ ना कि
आप वक्फ बोर्ड से रिलेटेड बात कर रहे हो, तो वैसे हमारे जो चेयरमैन साहब हैं, ओवैस खान साहब, ये उसकी आज की तारीख में वही इसकी देख रेख कर रहे हैं, ठीक है। और हम उनसे भी निवेदन है कि बहुत सारी प्रॉपर्टी मिसयूज़ हो रही हैं और उसको ढंग से देख रेख करें। और जो आपने अभी सवाल किया था अभी ये लीज़ वाला, लीज़ की ज़मीन और पैसा गवर्नमेंट में, इनमें थोड़ा सा ये आपस में करते भी हैं, ठीक है जी। वो गवर्नमेंट को सप्लाई करते हैं या क्या, गवर्नमेंट ने एक टारगेट रखा हुआ है, पंजाब से भी, हर स्टेट से रखा होता है, वक्फ बोर्ड को भी इतना हमें या इतने परसेंट हमें, इतना परसेंट इसमें। अब जो ये एजुकेशन की बात कर रही है, ये सिर्फ कागज़ों में रह गई है। कोई एजुकेशन, कोई गरीब की मदद नहीं हो रही। बस थोड़ी सी ये शिकायत मेरी वक्फ बोर्ड से है और उस पर ध्यान रहे। और इस तरह की लीज, कब्रिस्तान, मस्जिद, इसकी ज़मीनों का जो ज़रूरत है, अभी 500 बंदा मैंने देखा यहाँ नमाज़ पढ़ रहा है, 500 बंदा थोड़ा नहीं होता। एक मस्जिद तो चाहिए, मैं वक्फ बोर्ड भी एक है ना, एक मस्जिद तो चाहिए। और उस मस्जिद के लिए क्या हो रहा है, एक लड़ाई हो रही है, सोचो आप, और ज़मीन की कमी नहीं है।
और ये कौन लोग हैं जो बीच में आके प्रॉब्लम क्रिएट कर रहे हैं?
अब ये तो हमारे इतनी तारीख, ये हमारे वकील साहब ही सारी बताएंगे, हम उनका नाम नहीं ले सकते, ठीक है जी। तो अब ये वकील साहब ही कर रहे हैं। वैसे हाँ, मैं इतना ज़रूर कहूँगा कि इस टाइम जो हमारे वक्फ बोर्ड के जो देख रेख जिनके को बिठा रखा है वो ओवैस खान साहब है, उन्हीं से हम कह सकते हैं भाई ये चीज़ों को देखो, ये जो हमारे साथ हो रहा है मस्जिद के लिए ये ज़मीन है, एक्चुअली कब्रिस्तान, मस्जिद, शेल्टर की भी ज़रूरत है मैं जीरकपुर में इधर, तो ये चीज़ देखें। उसके बाद क्या करना है क्या नहीं करना वो हम हमसे बेहतर जानते हैं, लेकिन जहाँ ज़रूरत है, मैंने बताया ना 500 आदमी आपने कवर भी किया होगा, यहाँ मस्जिद की ज़रूरत है, यहाँ लड़ाई चल रही है। ये शिकायत हमारी वक्फ बोर्ड से, क्यों किस लिए लड़ाई चल रही है? आपको 500 बंदे नहीं दिखते क्या? कोई बंदा ऐसा कोई अपना अपने घर के लिए, अपनी पार्किंग के लिए मांग रहा है क्या ज़मीन, या कोई शोरूम बनाने के लिए मुसलमान जगह नहीं मांग रहे? जिसके लिए ये वक्फ बोर्ड बनाया गया है मस्जिदों के लिए, उसी के लिए ही ज़मीन मांगी जा रही है।
ਨਹੀਂ, ਪਰ ਅਨਵਰ ਜੀ, ਜੇਕਰ ਇੱਥੇ ਤੁਸੀਂ ਨਾ ਰੋਕਦੇ ਤਾਂ ਮੈਨੂੰ ਲੱਗਦਾ ਸ਼ੋਰੂਮ ਇਕੱਠੇ ਹੋ ਜਾਣੇ ਸੀ, ਖੜੇ ਹੋ ਜਾਣੇ ਸੀ ਇੱਥੇ।
ਨਹੀਂ ਸਰ, ਪਤਾ ਕੀ ਗੱਲ ਹੈ, ਇਹ ਤਾਂ ਕੱਲੀ ਉਰੇ ਦੀ ਕਹਾਣੀ ਨਹੀਂ ਹੈਗੀ, ਸਾਰੇ ਮੋਹਾਲੀ ਸ਼ਹਿਰ ਦੀ ਕਹਾਣੀ ਹੈ। ਚਾਹੇ ਮਟੌਰ ਲਾ ਲਓ, 11 ਫੇਜ਼ ਲਾ ਲਓ, ਤੁਸੀਂ ਤਾਂ ਸਾਰੀ ਚੀਜ਼ਾਂ ਨੂੰ ਕਵਰ ਕਰਦੇ ਰਹੇ ਹੈ। ਵੀ ਸਾਨੂੰ ਇਹ ਵਕਫ ਬੋਰਡ ਦੇ ਕੁਝ ਜਿਹੜੇ, ਮੈਂ ਤਾਂ ਇਹ ਕਹਿੰਦਾ ਭਗਵੰਤ ਮਾਨ ਸਰਕਾਰ ਦੇਖੋ ਵਧੀਆ ਸਰਕਾਰ ਆਈ ਹੈ, ਵੀ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਜਿੰਨੇ ਵੀ ਬਾਹਰੋਂ ਅਫਸਰ ਸਾਡੇ ਤੇ ਥੋਪਦੇ ਲਿਆ ਕੇ, ਜੇ ਤੁਸੀਂ ਉਰੇ ਲੋਕਲ ਜਿਹੜੇ ਬੰਦਿਆਂ ਦੀ ਫੀਲਿੰਗ ਆ ਸਾਡੇ ਬਜ਼ੁਰਗਾਂ ਕਬਰਾਂ ਸਥਾਨਾਂ ਨਾਲ ਜੁੜੀ ਹੋਈ ਹੈ, ਜੇ ਸਾਡੇ ਬਜ਼ੁਰਗ ਉਹਨਾਂ ਨੂੰ ਪਤਾ ਹੈ ਜਿਹੜਿਆਂ ਦੇ ਬਜ਼ੁਰਗ ਉਰੇ ਮਰੇ ਹੋਏ ਨੇ, ਤਾਂ ਉਹ ਫੀਲਿੰਗ ਉਹੀ ਸਮਝ ਸਕਦਾ ਜਿਹਦੇ ਬਜ਼ੁਰਗ ਜਿੱਥੇ ਹੈਗੇ ਨੇ। ਇਸ ਕਰਕੇ ਵੀ ਜੇ ਉਹ ਪੰਜਾਬ ਦੇ ਬਥੇਰੇ ਅਫਸਰ ਨੇ ਪੰਜਾਬ ਦੇ, ਉਹਨਾਂ ਨੂੰ ਉਰੇ ਲਗਾਇਆ ਜਾਵੇ ਤਾਂ ਜੋ ਉਹਨਾਂ ਨੂੰ ਜੇ ਕੋਈ ਕੰਮ ਕਰਨਗੇ ਤਾਂ ਸ਼ਰਮ ਤਾਂ ਆਊਗੀ ਵੀ ਉਹ ਆਪਣੇ ਬਜ਼ੁਰਗਾਂ ਦੇ ਕਬਰਾਂ ਦੇ ਉੱਪਰ ਕੀ ਕਰਨ ਲੱਗੇ। ਇਹਨਾਂ ਨੇ ਤਾਂ ਮੈਂ ਕਿਹਾ ਸ਼ਰਮ ਦਾ ਪਰਦਾ ਹੀ ਲਾਇਆ ਹੋਇਆ ਜਿਹੜੇ ਵਕਫ ਬੋਰਡ ਦੇ ਜਿਹੜੇ ਹੁਣ ਇਸ ਟਾਈਮ ਮੌਜੂਦਾ ਬੈਠੇ ਨੇ ਉੱਪਰ ਅਫਸਰ, ਕਿਉਂਕਿ ਉਹਨਾਂ ਦੀ ਫੀਲਿੰਗ ਨਹੀਂ ਇਹਨਾਂ ਨਾਲ ਜੁੜੀ ਹੋਈ, ਉਹਨਾਂ ਦਾ ਬਜ਼ੁਰਗ ਨਹੀਂ ਇੱਥੇ ਕੋਈ ਵੀ ਹੈਗਾ, ਉਹ ਬਾਹਰੋਂ ਅਦਰ ਉਹਨਾਂ ਤੋਂ ਆਏ ਹੋਏ ਹੈ। ਜੇ ਉਹਨਾਂ ਦੀ ਉਰੇ ਫੀਲਿੰਗ ਸਾਡੇ ਬਜ਼ੁਰਗਾਂ ਦੀਆਂ ਕਬਰਾਂ ਨਾਲ ਹੋਏਗੀ ਤਾਂ ਉਹ ਕਿਵੇਂ ਇਹਨੂੰ ਲੀਜ਼ ਤੇ ਦੇ ਦਊਗਾ?
ਪੰਜਾਬ ਦੇ ਕਈ ਜ਼ਿਲ੍ਹੇ ਤਾਂ ਐਵੇਂ ਜਿਹੇ ਨੇ ਜਿੱਥੇ ਕਿ ਕਬਰਸਤਾਨ ਵਾਸਤੇ ਵੀ ਲੜਾਈਆਂ ਹੋ ਰਹੀਆਂ ਨੇ, ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਜਾ ਰਹੀ। ਇੱਥੇ ਜਿਹੜਾ ਆਲਰੇਡੀ ਕਬਰਸਤਾਨ ਹੈਗਾ, ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ये जो भी सवाल खड़े हो रहे तो गलत ही खड़े हो रहे हैं जी। कब्रिस्तान तो चाहिए, कब्रिस्तान के लिए जो है लड़ाई लड़ी जा रही है ये। बाकी मैं देखो डॉक्टर अनवर साहब ने जो बताया।
ਇਸ ਚੀਜ਼ ਦਾ ਪ੍ਰਹਲਾਦ ਜੀ ਮੈਂ ਜਵਾਬ ਦੇ ਸਕਦਾ ਤੁਹਾਨੂੰ ਬੈਟਰ। ਜਿਹੜਾ ਵਕਫ ਬੋਰਡ ਹੈਗਾ, ਵਕਫ ਬੋਰਡ ਨੂੰ ਇਖਤਿਆਰ ਹੈਗਾ ਵੀ ਜੇ ਕਿਸੇ ਪਿੰਡ ਦੇ ਵਿੱਚ ਕਬਰਸਤਾਨ ਨਹੀਂ ਹੈਗਾ, ਵਕਫ ਬੋਰਡ ਕੋਲ ਇੰਨਾ ਪੈਸਾ ਹੈ ਤਾਂ ਉਹ ਉੱਥੇ ਦੀ ਜ਼ਮੀਨ ਖਰੀਦ ਕੇ ਉੱਥੇ ਉਹਨਾਂ ਨੂੰ ਕਬਰਸਤਾਨ ਮੁਹੱਈਆ ਕਰਵਾ ਸਕਦਾ, ਠੀਕ ਹੈ। ਪਰ ਕਈ ਜਗ੍ਹਾ ਅੱਜ ਵੀ ਇਹੋ ਜਿਹੀਆਂ ਪਈਆਂ ਨੇ, ਮੈਂ ਕਹਿੰਦਾ ਵਕਫ ਬੋਰਡ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦਾ।
ਜਿਹੜੀ ਉਹਨੂੰ ਕਰਨੀਆਂ ਚਾਹੀਦੀਆਂ। ਮੇਨ ਜਿਹੜਾ ਉਹਦਾ ਕੰਮ ਹੈ, ਉਹ ਵਕਫ਼ ਬੋਰਡ ਨਹੀਂ ਕਰ ਰਿਹਾ ਸਹੀ ਢੰਗ ਨਾਲ। ਮੈਂ ਇਹੀ ਵਕਫ਼ ਬੋਰਡ ਦੇ ਜਿਹੜੇ ਅਫਸਰ ਨੇ ਨਾ, ਜਿਹੜੇ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਸਾਡੇ ਮੂੰਹਾਂ ਨੂੰ ਖੂਨ ਲੱਗ ਚੁੱਕਿਆ, ਤੁਸੀਂ ਆਪਣੀਆਂ, ਮੈਂ ਕਹਿੰਦਾ, ਹਦਾਇਤ ਤੁਹਾਨੂੰ ਅੱਲਾ ਮੀਆਂ ਦੇ ਦੇਵੇ, ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਹਦਾਇਤ ਦੇਣ ਨੂੰ ਤੁਹਾਡੇ ਵਾਸਤੇ ਖੜ੍ਹੇ ਹਾਂ। ਅਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਜੇ ਸਾਡੇ ਧਰਮ ਦਾ ਮਸਲਾ, ਸਾਡੇ ਕਬਰਸਤਾਨ ਦਾ ਮਸਲਾ ਹੈ, ਸਾਡੀ ਮਸਜਿਦ ਦਾ ਮਸਲਾ, ਸਾਡੀ ਈਦਗਾਹਾਂ ਦਾ ਮਸਲਾ ਹੈ, ਜੇ ਤੁਹਾਡੀ ਬੁਰੀ ਨਜ਼ਰ ਉਹਨਾਂ ਤੇ ਪੈਂਦੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਉੱਥੇ ਖੜਾਂਗੇ। ਤੁਸੀਂ ਚਾਹੇ ਪਰਚਿਆਂ ਦੀ ਧਮਕੀਆਂ ਦਿਓ, ਚਾਹੇ ਸਰਕਾਰਾਂ ਤੁਹਾਡੇ ਨਾਲ ਖੜ੍ਹ ਜਾਣ, ਅਸੀਂ ਆਪਣੇ ਧਰਮ ਸਥਾਨਾਂ ਤੇ ਆਂਚ ਨਹੀਂ ਆਉਣ ਦੇਵਾਂਗੇ।
ਇਹ ਕਿੰਨੀ ਜ਼ਮੀਨ ਹੈਗੀ ਹੈ ਜੀ?
ਇਹ 3 ਕਨਾਲ 7 ਮਰਲੇ ਤੋਂ ਉੱਪਰ ਜ਼ਮੀਨ ਹੈਗੀ ਹੈ। ਇਸ ਦਾ ਦੇਖੋ, ਮੈਂ ਕੁਝ ਸਾਡੇ ਸ਼ਾਹੀ ਇਮਾਮ ਸਾਹਿਬ ਨੇ, ਕੁਝ ਹੋਰ ਸਰਕਾਰ ਦੇ ਭਗਵੰਤ ਮਾਨ ਜੀ ਦਾ ਵਿੱਚ ਇੰਟਰਫੇਅਰ ਹੋਣ ਕਰਕੇ ਇਹ ਮਸਲਾ ਮੈਨੂੰ ਥੋੜ੍ਹਾ ਜਿਹਾ ਹੱਲ ਹੁੰਦਾ ਦਿਖਾਈ ਦੇ ਰਿਹਾ, ਪਰ ਇਹਨੂੰ ਪ੍ਰੋਪਰ ਜਦ ਮੰਨਾਂਗਾ ਜਦ ਸਾਡੇ ਕੋਲੋਂ ਲੈਟਰ ਆ ਜਾਣਗੇ।
ਪਰ ਇਹ ਤਾਂ ਇੱਕ ਮਸਲਾ ਜਿਹੜਾ ਉਹ ਹੈ ਹਾਈਲਾਈਟ ਹੋ ਗਿਆ। ਹਾਲੇ ਪੰਜਾਬ ਦੇ ਵਿੱਚ ਕਈ ਐਵੇਂ ਜਿਹੀਆਂ ਥਾਵਾਂ ਹੋਣਗੀਆਂ ਜਿੱਥੇ ਹਾਲੇ ਤੱਕ ਤੁਸੀਂ ਜਾਂ ਤੁਹਾਡੀ ਨਜ਼ਰ ਨਹੀਂ ਗਈ ਜਾਂ ਚੱਲ ਰਿਹਾ ਸਾਰਾ ਕੁਝ।
ਦੇਖੋ, ਇਹ ਤਾਂ ਉਦੋਂ ਉੱਧਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਅਵੇਅਰ ਹੋਣਾ ਪਏਗਾ। ਜੇ ਤੁਸੀਂ ਆਪਣੇ ਜਿੱਥੇ ਤੁਸੀਂ ਮਰ ਕੇ, ਮੁਸਲਮਾਨ ਨੂੰ ਕੀ ਮਰਨ ਤੋਂ ਬਾਅਦ 2 ਗਜ 2 ਗਜ ਕਹਿੰਦੇ ਜ਼ਮੀਨ ਚਾਹੀਦੀ ਹੁੰਦੀ ਹੈ, ਜੇ ਤੁਸੀਂ ਉਹਦੀ ਲੜਾਈ ਵੀ ਨਹੀਂ ਲੜ ਸਕਦੇ ਫਿਰ ਤੁਸੀਂ ਕੀ ਕਰ ਸਕਦੇ ਹੋ? ਜੇ ਉਹ ਆ ਕੋਈ ਵੀ ਦੇਖੋ, ਕਿਸੇ ਨੂੰ ਡਾਕਟਰ ਅਨਵਰ ਕਿਸੇ ਦੇ ਵਿੱਚ ਵੀ ਪੈਦਾ ਹੋ ਸਕਦਾ, ਡਾਕਟਰ ਅਨਵਰ ਇਹਨਾਂ ਵਿੱਚ ਵੀ ਵੜ ਸਕਦਾ, ਕੋਈ ਡਾਕਟਰ ਅਨਵਰ ਉੱਪਰੋਂ ਥੋੜ੍ਹਾ ਆ ਪੈਦਾ ਹੋ ਕੇ। ਹਰ ਇੱਕ ਬੰਦੇ ਨੂੰ ਮਤਲਬ ਆਪਣੇ ਹੱਕ ਲਈ ਲੜਨ ਲਈ ਅਵੇਅਰ ਹੋਣਾ ਪਏਗਾ ਵੀ ਹੁਣ ਇਹ ਨਹੀਂ ਹੈ ਵੀ ਤੁਸੀਂ ਚੁੱਪਚਾਪ ਬੈਠੇ ਰਹੋ ਵੀ ਤੁਹਾਡੇ ਜੇ ਕੋਈ ਤੁਹਾਡੀ ਜਗ੍ਹਾ 'ਤੇ ਕਬਜ਼ਾ ਕਰ ਲੈਂਦਾ ਜਾਂ ਤੁਹਾਡੇ ਹੱਕ ਕੀ ਨੇ ਇਹਦਾ ਪਤਾ ਹੋਣੇ ਚਾਹੀਦੇ ਮੁਸਲਮਾਨਾਂ ਨੂੰ ਵੀ। ਇਹ ਗੱਲ ਮੈਂ ਕਹਿੰਦਾ ਵੀ ਤੁਹਾਨੂੰ ਆਪਣੇ ਹੱਕਾਂ ਦਾ ਪਤਾ ਹੋਣਾ ਚਾਹੀਦਾ, ਤੁਸੀਂ ਕਿਹੜੇ ਹੱਕ ਤੁਸੀਂ ਲੈ ਸਕਦੇ ਹੋ, ਕਿਹੜੇ ਪਿੱਛੇ ਤੁਸੀਂ ਲੜ ਕੇ ਤੁਹਾਨੂੰ ਸਰਕਾਰ ਦਾ ਰਾਈਟ ਵੀ ਬਣਦਾ ਵੀ ਤੁਸੀਂ ਜੇ ਲੜੋਗੇ ਤਾਂ ਉਹਨੂੰ ਦੇਣਾ ਪਏਗਾ।
ਇਹ ਬਸ ਮੇਰਾ ਆਖਰੀ ਸਵਾਲ ਹੈ, ਇਹ ਜਿਹੜੀ ਜ਼ਮੀਨ ਹੈ ਇਹਦੀ ਹਿਸਟਰੀ ਕੀ ਹੈ? ਪਹਿਲਾਂ ਅਗਰ ਗੱਲ ਕੀਤੀ ਜਾਵੇ 47 ਤੋਂ ਪਹਿਲਾਂ ਦਾ ਹੀ ਇਹ ਦੱਸਿਆ ਜਾ ਰਿਹਾ ਕਿ
ਦੇਖੋ, ਇਹ ਜਿਹੜਾ ਕਬਰਸਤਾਨ ਹੈਗਾ 47 ਤੋਂ ਪਹਿਲਾਂ ਤੋਂ ਉਸ ਤੋਂ ਬਾਅਦ ਦਾ ਵੀ, ਇਹ ਤਾਂ ਕੋਈ ਬਹੁਤਾ ਪੁਰਾਣਾ ਕਬਰਸਤਾਨ ਨਹੀਂ ਹੈਗਾ। ਇਹਦੇ 'ਚ ਤਾਂ ਕੁਛ ਕਬਰਾਂ ਮੈਂ ਕਹਿੰਦਾ ਹੁਣ ਵੀ ਅਵੇਲੇਬਲ ਹੈਗੀਆਂ ਨੇ, ਕਿਉਂਕਿ ਇਹ ਤਾਂ ਉਰੇ ਦੇ ਜਿਹੜੇ ਲੋਕ ਸੀ, ਹੁਣ ਸ਼ਹਿਰਾਂ 'ਚ ਜ਼ਮੀਨਾਂ ਆਉਣ ਕਰਕੇ ਨਾ ਜਦ ਕਬਰਸਤਾਨ ਦੇ ਵਿੱਚ ਕਈ ਹੁਣ ਕਹਿੰਦਾ ਵੀ ਉਹਨੂੰ ਕੋਈ ਹੋਰ ਆਪਸ਼ਨ ਮਿਲ ਜਾਂਦਾ ਤਾਂ ਕਈ ਵਾਰੀ ਘੱਟ ਜਾਂਦਾ ਵੀ ਉਰੇ ਮਤਲਬ ਅੱਜ ਤੋਂ 20-50 ਸਾਲ ਪਹਿਲਾਂ ਕਿਸੇ ਬਜ਼ੁਰਗ ਦੀ ਡੈਥ ਹੋਈ ਸੀ, ਉਹਨਾਂ ਨੂੰ ਅਪਣਾ ਲਿਆ, ਜਾਂ 20 ਸਾਲ ਪਹਿਲਾਂ ਕੋਈ ਬਜ਼ੁਰਗ ਸੀ, ਉਹ ਤੋਂ ਬਾਅਦ ਫਿਰ ਬੰਦੇ ਕਹਿ ਦਿੰਦੇ ਵੀ ਚੱਲ ਯਾਰ, ਉਹਨਾਂ ਦਾ ਮਾਈਂਡ ਹੁੰਦਾ ਵੀ ਚੱਲ ਇਹ ਰੋਡ ਚੱਲ ਰਿਹਾ, ਜਿੱਦਣ ਸਾਡੇ ਕੋਲ ਪੈਸੇ, ਮੇਨ ਤਾਂ ਫੰਡ ਦੀ ਗੱਲ ਹੁੰਦੀ ਹੈ, ਜਦ ਬੰਦਿਆਂ ਕੋਲ ਫੰਡ ਆਉਂਦਾ। ਹੁਣ ਚਲੋ ਲੋਕ ਇਕੱਠੇ ਹੋਏ ਨੇ, ਕੁਛ ਉਰੇ ਸ਼ਹਿਰ ਦੇ ਵਿੱਚ ਆ ਕੇ ਬਸੇ ਨੇ ਲੋਕ, ਤਾਂ ਕੁਛ ਵਕਫ਼ ਬੋਰਡ ਨੇ ਵੀ ਕੁਛ ਫੰਡ ਦਿੱਤਾ, ਇਹੋ ਜਿਹੀ ਗੱਲ ਨਹੀਂ ਆਪਾਂ ਨਹੀਂ ਜਿਹੜਾ ਫੰਡ ਦਿੱਤਾ ਉਹ ਤੋਂ ਮਨਾ ਨਹੀਂ ਕਰਦੇ ਆਪਾਂ, ਵਕਫ਼ ਬੋਰਡ ਨੇ ਫੰਡ ਲਿਆ ਹੈਗਾ, ਪਰ ਜੇ ਉਹ ਫੰਡ ਦਿੰਦਾ ਤਾਂ ਉਹਨੂੰ ਘੱਟ ਤੋਂ ਘੱਟ ਇਹੋ ਜਿਹੀ ਵਧੀਆ ਚੀਜ਼ ਬਣਾਵੇ। ਇੱਕ ਇੱਧਰ ਨੂੰ ਫੋਰ ਲਾਈਨ ਲੱਗਦੀ ਹੈ, ਇੱਧਰ ਨੂੰ ਮੇਨ ਹਾਈਵੇ, ਤੁਹਾਨੂੰ ਪਤਾ ਇਹ ਆਪਣਾ ਆਰਮੀ ਰੋਡ ਹੈਗਾ, ਜਦੋਂ ਕਦੇ ਜੰਗ ਲੜਦੀ ਹੈ ਤਾਂ ਇਹੀ ਯੂਜ਼ ਹੁੰਦਾ ਵੀ ਇਹ ਮਤਲਬ ਆਰਮੀ ਰੋਡ ਹੈਗਾ ਸਿਰੇ ਤੱਕ। ਸਿਰੇ ਨਾਲ ਬਣਦਾ।
ਕਿੰਨਾ ਏਰੀਆ ਕਵਰ ਕਰਦੇ ਇੱਥੋਂ ਦੇ?
ਹਾਂਜੀ,
ਇਹ ਏਰੀਆ ਕਿੰਨਾ ਕਵਰ ਕਰਨਗੇ ਮਸਜਿਦ ਜਿਹੜਾ ਹੈ ਇਹਨਾਂ ਨੂੰ ਕਹੀ ਕਿ ਜ਼ੀਰਕਪੁਰ?
ਇਹ ਤਾਂ ਦੇਖੋ ਜੇ ਵਕਫ਼ ਬੋਰਡ ਫੰਡ ਦੇਵੇ ਲੋਕ, ਉਹਨਾਂ ਨੂੰ ਕੀ ਚਾਹੀਦਾ ਸੀ ਉਰੇ ਲੜਾਈ ਨੂੰ ਖਤਮ ਕਰਕੇ, ਜਦ ਕਮੇਟੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹ 'ਚ ਹਰ ਤਰ੍ਹਾਂ ਦਾ ਬੰਦਾ ਇਨਵੋਲਵ ਕਰਿਆ ਹੋਇਆ ਵਧੀਆ ਤਰੀਕੇ ਨਾਲ। ਉਰੇ ਦੇਖੋ, ਇਹ ਕੋਈ ਇਹ ਤਾਂ ਹੈ ਨਹੀਂ ਵਕਫ਼ ਬੋਰਡ ਨੇ ਇਕੱਲੇ ਨੇ ਬਣਾਤੀ, ਕਮੇਟੀ ਨੇ ਜਾ ਕੇ ਲੋਕਾਂ ਕੋਲ ਜਾ ਕੇ ਕਿਸੇ ਕੋਲ ਚੰਦਾ ਮੰਗਿਆ, ਕਿਸੇ ਕੋਲ ਅਪੀਲ ਕਰੀ ਹੈ, ਫਿਰ ਜਾ ਕੇ ਇਹੋ ਜਿਹੀ ਮਸਜਿਦ ਬਣੀ। ਕਰੋੜਾਂ ਰੁਪਏ ਦੇ ਉੱਪਰ ਲੱਗ ਜਾਂਦਾ ਇੱਕ ਮਸਜਿਦ ਦੀ ਤਾਮੀਲ ਕਰਨ ਨੂੰ, ਬਣਾਉਣ ਨੂੰ ਇੰਨਾ ਪੈਸਾ ਲੱਗਦਾ, ਠੀਕ ਹੈ ਨਾ। ਵੈਸੇ ਤਾਂ ਵਕਫ਼ ਬੋਰਡ ਕੋਲ ਇੰਨਾ ਪੈਸਾ ਵੀ ਉਹ ਚਾਹਵੇ ਤਾਂ ਆਲੀਸ਼ਾਨ ਮਸਜਿਦ ਉਰੇ ਬਣਾ ਕੇ ਦੇਵੇ ਮੋਹਾਲੀ ਦੇ ਵਿੱਚ, ਪਰ ਇਹੋ ਜਿਹੀ ਤਾਂ ਕੰਮ ਕਰਕੇ ਨਹੀਂ ਦਿਖਾਉਂਦਾ ਉਹ। ਤੀਏ ਦਿਨ ਤਾਂ ਕੋਈ ਨਾ ਕੋਈ ਮੁਸਲਮਾਨਾਂ ਨੂੰ ਰੋਡ ਤੇ ਆਉਣਾ ਪੈਂਦਾ, ਇਹੋ ਜਿਹਾ ਮਸਲਾ ਖੜਾ ਕਰ ਦਿੰਦਾ। ਸਾਡੇ ਤਾਂ ਹੋਰ ਹੀ ਬਥੇਰੇ ਦੁਸ਼ਮਣ ਹੈ, ਸਾਨੂੰ ਤਾਂ ਜਿਹੜੇ ਹੋਰ ਨੇ ਜਿਹੜੇ ਕਹਿੰਦੇ ਨੇ ਫੁੱਟ ਪਾ ਕੇ ਰਾਜਨੀਤੀ ਕਰਨ ਵਾਲੇ, ਉਹਨਾਂ ਤੋਂ ਵਿਹਲ ਨਹੀਂ ਮਿਲਦਾ। ਇਹ ਦੁਸ਼ਮਣੀ, ਇਹ ਸਾਡਾ ਆਪਣਾ ਰਹਿਬਰ ਹੋਣ ਦੀ, ਮੈਂ ਕਹਿੰਦਾ ਕਦੋਂ ਆਪਣੀ ਭੂਮਿਕਾ ਨਿਭਾਊਗਾ ਵਕਫ਼ ਬੋਰਡ ਜਿਹੜਾ ਅੱਜ ਤੱਕ।
एक चीज़ ये है ना, जब हम WaqfBoard के पास जाते हैं ना, WaqfBoard तो पहले तो अपना छोटा भी है ना, वो कर्मचारी तो मानते ही नहीं, वो तो समझता है इस मस्जिद का मैं इस ज़मीन का मालिक हूँ। ये सबसे बड़ी दुविधा है, विडंबना है। वो कर्मचारी मानते ही नहीं, वो तो जमीन WaqfBoard में अगर मेरी नौकरी कल लग जाए तो मैं कर्मचारी नहीं हूँ, मैं इस ज़मीन का मालिक हूँ जी। वो इस तरह की बातें करते हैं।
ਸੋ ਇਹ ਜ਼ਮੀਨੀ ਹਕੀਕਤ ਹੈ। ਹਾਲਾਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਜਿਹੜੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਖਾਸ ਤੌਰ ਤੇ ਸਰਕਾਰ ਦੇ ਨੇ, ਉਹ ਉਹਨਾਂ ਦੇ ਧਿਆਨ ਦੇ ਵਿੱਚ ਜਦੋਂ ਇਹ ਮਾਮਲਾ ਲੈ ਕੇ ਆਇਆ ਗਿਆ ਤਾਂ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ ਇਹ ਮਾਮਲਾ ਉਸ ਦਾ ਹੱਲ ਕਢਵਾ ਦਿੱਤਾ ਜਾਵੇਗਾ। ਪਰ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਆਖਿਰ ਕਬਰਿਸਤਾਨ ਦੀ ਰਾਖੀ ਕਰਨ ਵਾਲੇ ਹੀ ਕਬਰਿਸਤਾਨ ਦੇ ਉੱਪਰ ਇਸ ਤਰੀਕੇ ਦੇ ਨਾਲ ਉਸ ਦੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦੀਆਂ ਕੋਸ਼ਿਸ਼ਾਂ ਕਰਨਗੇ ਤਾਂ ਇਹਨਾਂ ਜ਼ਮੀਨਾਂ ਨੂੰ ਆਖਿਰ ਬਚਾਊਗਾ ਕੌਣ? ਫਿਲਹਾਲ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Mohali.